ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਕਿ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਤੇ ਹੁਣ ਟਾਈਮ ਹੋ ਰਿਹਾ ਹੈਗਾ 11:45 ਦਾ, 11:45 ਹੋ ਗਏ। ਦਿਨ ਹੈਗਾ ਅੱਜ 19 ਜਨਵਰੀ, ਸੰਡੇ। ਹੁਣ ਧੁੱਪ ਨਿਕਲੀ ਆ ਬਾਹਰ, ਧੁੱਪ ਅੱਛੀ ਤਰ੍ਹਾਂ ਨਿਕਲ ਰਹੀ ਹੈ, ਯਾਨੀ ਕਿ ਨਿਕਲੀ ਥੋੜ੍ਹੀ ਸ਼ੁਰੂ ਹੋ ਰਹੀ ਹੈ ਧੁੱਪ ਨਿਕਲਣੀ। ਹੁਣ ਆਹ ਵਾਲੇ ਕੱਪੜੇ ਚੱਕ ਕੇ ਮੈਂ ਪਾਉਣੀ ਆ ਬਾਹਰ। ਕੱਲ੍ਹ ਧੋਤੇ ਸੀ ਕਿ ਮੈਂ ਸਟੈਂਡ ਅੰਦਰ ਹੀ ਰੱਖਤਾ, ਸਾਰੇ ਸਟੈਂਡ ਤੇ ਅੰਦਰ ਹੀ ਪਾਤੇ ਸੀ ਕੱਪੜੇ। ਤੇ ਹੁਣ ਕੱਪੜੇ ਲੈ ਕੇ ਆਨੇ ਬਾਹਰ। ਕੱਪੜੇ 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 2 ਦਿਨਾਂ 3 ਦਿਨਾਂ 'ਚ ਸੁੱਕਦੇ ਨੇ, ਇਹਨੇ ਨੈਕਸਟ ਬੈਚ ਫੇਰ ਧੋਣ ਵਾਲਾ ਹੋ ਜਾਂਦਾ ਹਨਾ। 2 ਦਿਨ 3 ਦਿਨਾਂ 'ਚ ਉਹ ਸੁੱਕਦੇ ਨੇ, ਇੱਕ ਨੈਕਸਟ ਬੈਚ ਹੋਰ ਹੋ ਜਾਂਦਾ, ਬਸ ਐਂ ਚੱਲੀ ਜਾਂਦਾ। ਕੱਪੜੇ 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 ਅੰਦਰ ਪਾ ਲਓ, ਬਾਹਰ ਪਾ ਲਓ, ਹੁਣ ਇਹਨਾਂ ਨੂੰ ਤੈਅ ਕਰਕੇ ਕਬੜ 'ਚ ਰੱਖ ਦਿਓ, ਆਹ ਕੁਛ ਚੱਲਦਾ। ਫਿਰ ਜਿਹੜੇ ਹੈਂਡ ਟਾਵਲ ਲੱਗੇ ਹੋਏ ਸੀ ਉਹਨਾਂ ਨੂੰ ਧੁੱਪ ਲਵਾਉਣੀ ਆ, ਉਹ ਧੁੱਪੇ ਪਾਉਣੀ ਆ। ਸਟੈਂਡ ਵਾਲੇ ਕੱਪੜੇ ਬਾਹਰ ਕੱਢਦੇ ਆ, ਇਹ ਕੰਮ ਕਰਦੇ ਹੁਣ ਪਹਿਲਾਂ। ਜੋ ਧੁੱਪ ਨਿਕਲਦੀ ਫਿਰ ਉਦੋਂ ਐਂ ਨਾਲ ਹੁੰਦਾ ਵੀ ਜੋ ਕੱਪੜਾ ਹੈਗਾ ਧੁੱਪੇ ਪਾਉਣ ਵਾਲਾ, ਕੱਪੜੇ ਧੁੱਪੇ ਪਾ ਦਈਏ, ਫਟਾਫਟ ਸੁੱਕ ਜਾਣ, ਧੁੱਪ ਵਿਅਰਥ ਨਾ ਜਾਵੇ ਹੈ ਨਾ, ਕੱਪੜੇ ਵਧੀਆ ਕੜਕ ਹੋ ਜਾਣ ਧੁੱਪੇ। ਮੈਂ ਵੀ ਇਹੀ ਕੰਮ ਕਰਦੀ ਹੁਣ ਪਹਿਲਾਂ। ਹੁਣ ਧੁੱਪੇ ਬਹਿ ਕੇ ਮੈਂ ਛਿੱਲ ਰਹੀ ਹਾਂ ਪਿਆਜ਼। ਮੈਂ ਕਿਹਾ ਪਿਆਜ਼ ਛਿੱਲ ਲਾਂ, ਮੈਨੂੰ ਪਿਆਜ਼ ਬੜੇ ਜ਼ਰੂਰੀ ਨੇ ਵੀ ਪਿਆਜ਼ ਫਰਿੱਜ ਵਿੱਚ ਛਿੱਲੇ ਹੋਏ ਹੋਣੇ ਚਾਹੀਦੇ ਨੇ। ਦੋ ਚਾਰ ਕੀ ਰਹਿ ਗਏ ਸੀ ਬਸ, ਮੈਂ ਕਿਹਾ ਹੁਣ ਛਿੱਲ ਕੇ ਰੱਖ ਲਾਂ। ਪਤਾ ਕੀ ਧੁੱਪੇ ਮੈਨੂੰ ਤਾਂ ਕੰਮ ਕਰਨਾ ਬੜਾ ਸੌਖਾ ਲੱਗਦਾ, ਹਰ ਇੱਕ ਨੂੰ ਲੱਗਦਾ ਵੀ ਧੁੱਪੇ ਬੈਠ ਕੇ ਕੰਮ ਕਰਨਾ ਸੌਖਾ, ਨਹੀਂ ਤਾਂ ਜੇਬਾਂ 'ਚੋਂ ਹੀ ਹੱਥ ਨਿਕਲਦੇ ਠੰਡ ਵਿੱਚ, ਧੁੱਪ ਨਾ ਨਿਕਲੇ ਨਾ ਠੁਰ ਠੁਰ ਕਰੀ ਜਾਂਦੇ, ਠੰਡ ਜਿਹੀ ਨਹੀਂ ਉਤਰਦੀ ਹੱਥਾਂ ਦੀ। ਤਾਂ ਕਰਕੇ ਮੈਂ ਚਲੋ ਧੁੱਪ ਦਾ ਲਾਹਾ ਲੈ ਲਈਏ, ਕੱਪੜੇ ਧੁੱਪੇ ਪਾ ਤੇ ਪਿਆਜ਼ ਵੀ ਛਿੱਲ ਕੇ ਰੱਖਦਾ। ਕੋਈ ਸਬਜ਼ੀ ਇਹੋ ਜਿਹੀ ਹੈ ਨਹੀਂ, ਮੈਂ ਮਟਰ ਕੱਢੇ ਪਏ ਨੇ ਮੇਰੇ ਕੋਲ ਹੈ ਨਾ, ਗਾਜਰਾਂ ਵੀ ਪਈਆਂ ਨੇ, ਇਹੋ ਜਿਹੀ ਕੋਈ ਸਬਜ਼ੀ ਹੈ ਨਹੀਂ ਕੱਟਣ ਵਾਲੀ। ਮੈਂ ਕਿਹਾ ਚੱਲ ਇਕੱਲੇ ਪਿਆਜ਼ ਹੀ ਨੇ ਵੀ ਇਹ ਛਿੱਲ ਕੇ ਰੱਖ ਦਿੰਦੀ ਹਾਂ। ਧੁੱਪੇ ਆਰਾਮਦਾਰੀ ਆਉਂਦੀ, ਨਾਲ ਧੁੱਪ ਲੱਗ ਜੂਗੀ, ਬਹਾਨੇ ਨਾਲ ਬਹਿ ਜਾਂਗੇ, ਕੰਮ ਵੀ ਹੋ ਜੂਗਾ। ਵਿਹਲੇ ਬੈਠਣਾ ਔਖਾ, ਕੰਮ ਕਰਨਾ ਮੈਨੂੰ ਸੌਖਾ ਲੱਗਦਾ, ਵਿਹਲੇ ਬੈਠਣਾ ਬਹੁਤ ਔਖਾ ਲੱਗਦਾ। ਵਿਹਲੇ ਤਾਂ ਉਦੋਂ ਬੈਠਿਆ ਜਦੋਂ ਕੁਛ ਆਪਦਾ ਦੁਖਦਾ ਹੋਵੇ, ਨਹੀਂ ਤਾਂ ਵਿਹਲੇ ਬੈਠਣਾ ਤਾਂ ਬਹੁਤ ਮੁਸ਼ਕਲ ਆ। ਟਾਈਮ ਹੋ ਰਿਹਾ 3:30 ਦਾ, 3:30 ਹੋਣ ਵਾਲੇ ਨੇ ਤੇ ਮੈਂ ਲੈ ਕੇ ਆਈ ਆਪਣੀ ਚਾਹ ਵਿਦ ਪੰਜੀਰੀ। ਅੱਜ ਮੈਂ ਲੰਚ ਨਹੀਂ ਕੀਤਾ ਕਿਉਂਕਿ ਮੈਨੂੰ ਇੰਨੀ ਜ਼ਿਆਦਾ ਭੁੱਖ ਨਹੀਂ। ਸਵੇਰੇ ਮੈਂ ਖਾ ਲਏ 2 ਮੂਲੀ ਤੇ ਮੇਥੇ ਵਾਲੇ ਪਰੌਂਠੇ। ਜੋ ਪਰੌਂਠੇ ਬਣਦੇ ਨੇ ਫਿਰ ਐਂ ਹੁੰਦਾ ਵੀ ਹੁਣ ਇਹ ਸਹੀ ਟਾਈਮ ਆ ਖਾਣ ਦਾ ਹੈ ਨਾ। ਮੂਲੀਆਂ ਮੇਥੇ ਖਾਧੇ ਜਾਂਦੇ ਨੇ, ਬਹਾਨੇ ਨਾਲ ਵੀ ਪਰੌਂਠੇ ਹੀ ਖਾ ਲੈਣਾ, ਚਲੋ ਮੈਂ ਆਪਦੇ ਲਈ ਕੀ ਅਲੱਗ ਬਣਾਵਾਂ। ਮੈਂ 2 ਖਾ ਲਏ ਸਵੇਰੇ ਪਰੌਂਠੇ, ਦਹੀਂ ਖਾ ਲਈ। ਦੁਪਹਿਰੇ ਮੈਨੂੰ ਇੰਨੀ ਜ਼ਿਆਦਾ ਭੁੱਖ ਨਹੀਂ ਲੱਗੀ, ਫਿਰ ਭੁੱਖ ਤੋਂ ਬਿਨਾਂ ਖਾਣ ਨੂੰ ਜੀਅ ਵੀ ਨਹੀਂ ਕਰਦਾ, ਨਾ ਕੋਈ ਸਵਾਦ ਲੱਗਦਾ। ਫਰੂਟ ਖਾ ਲਿਆ ਸੀ ਦੁਪਹਿਰੇ ਮੈਂ, ਐਪਲ ਖਾ ਲਿਆ, ਔਰੇਂਜ ਖਾ ਲਿਆ। ਹੁਣ ਮੈਂ ਚਾਹ ਕਰਕੇ ਲੈ ਕੇ ਆਈ, ਚਾਹ ਪੀਣਾ। ਚਾਹ ਪੀ ਕੇ ਮੈਂ ਤੋੜੂੰਗੀ ਪਾਲਕ। ਪਾਲਕ ਤੋੜ ਕੇ ਥੋੜ੍ਹੀ, ਬਹੁਤ ਜ਼ਿਆਦਾ ਨਹੀਂ, ਫਿਰ ਮੈਂ ਉਹ ਕਰੂੰਗੀ, ਉਹਨੂੰ ਬਲਾਂਚ ਕਰਕੇ ਰੱਖੂੰਗੀ, ਬੋਇਲ ਕਰਕੇ ਅਤੇ ਉਹਦੀ ਪਿਊਰੀ ਬਣਾ ਕੇ ਰੱਖ ਲੂੰ ਕੰਟੇਨਰ ਵਿੱਚ। ਕੱਲ੍ਹ ਨੂੰ ਬਣਾਉਂਗੀ ਪਾਲਕ ਪਨੀਰ। ਪਨੀਰ ਹੈ ਨਹੀਂ ਘਰੇ, ਨਹੀਂ ਮੈਂ ਅੱਜ ਸ਼ਾਮ ਨੂੰ ਕਰ ਲੈਂਦੀ ਅਤੇ ਪਨੀਰ ਮੰਗਵਾ ਲਾਂਗੀ, ਕੱਲ੍ਹ ਨੂੰ ਬਣਾ ਲੂੰਗੀ। ਕੱਲ੍ਹ ਨਾ ਬਣਿਆ ਪਰਸੋਂ ਬਣ ਜੂ, 2 ਦਿਨ ਖਰਾਬ ਨਹੀਂ ਹੁੰਦਾ। ਅਤੇ ਹੁਣ ਆਪਾਂ ਕਰਦੇ ਹਾਂ ਚਾਹ ਇੰਜੋਏ। ਪਹਿਲਾਂ ਮੈਂ ਧੁੱਪੇ ਲੇਟੀ ਸੀ, ਧੁੱਪੇ ਕੱਪੜੇ ਸਾਂਭ 'ਤੇ ਧੁੱਪ ਲੱਗ ਗਈ, ਕੱਲ੍ਹ ਵਾਲੇ ਧੋਤੇ ਸੀ ਜਲਦੀ ਸੁੱਕ ਗਏ।
ਫਿਰ ਉਸ ਤੋਂ ਬਾਅਦ ਮੈਂ ਧੁੱਪੇ ਲੇਟ ਗਈ, ਨਾਲੇ ਮੈਂ ਪੋਡਕਾਸਟ ਸੁਣ ਰਹੀ ਸੀਗੀ। ਪੋਡਕਾਸਟ ਸੁਣਦੇ ਸੁਣਦੇ ਨਾਲੇ ਮੈਨੂੰ ਨੀਂਦ ਆ ਰਹੀ ਸੀ, ਧੁੱਪੇ ਨਾ ਸੁਸਤੀ ਪੈ ਜਾਂਦੀ ਆ, ਨਾਲੇ ਮੈਨੂੰ ਨੀਂਦ ਆ ਰਹੀ ਸੀ, ਨਾਲੇ ਮੈਂ ਪੋਡਕਾਸਟ ਸੁਣੀ ਜਾਂਦੀ ਸੀ। ਕੋਈ ਗੱਲ ਮੇਰੇ ਕੰਨ 'ਚ ਪੈ ਗਈ, ਕੋਈ ਨਹੀਂ ਪਈ, ਇੱਦਾਂ ਹੋ ਗਿਆ। ਅੱਧਾ ਪੋਡਕਾਸਟ ਸੁਣਿਆ ਹਾਲੇ ਮੇਰਾ ਸਟਿਲ ਅੱਧਾ ਸੁਣਨ ਵਾਲਾ ਪਿਆ। ਵਧੀਆ ਲੱਗਦਾ ਧੁੱਪੇ ਲੇਟ ਕੇ, ਕਿਉਂਕਿ ਧੁੱਪ ਬਹੁਤ ਜ਼ਿਆਦਾ ਤੇਜ਼ ਨਹੀਂ ਸੀ ਅੱਜ, ਠੀਕ ਸੀ ਧੁੱਪ, ਲੇਟਿਆ ਗਿਆ ਵਧੀਆ। ਜੇ ਧੁੱਪ ਬਹੁਤ ਜ਼ਿਆਦਾ ਤੇਜ਼ ਹੁੰਦੀ ਫਿਰ ਬੈਠਣਾ ਮੁਸ਼ਕਲ ਹੋ ਜਾਂਦਾ। ਚਾਹ ਪੀ ਲਈਏ। ਹੁਣ ਮੈਂ ਆ ਗਈ ਸੀ ਬਾੜੀ 'ਚ ਫਰੈਸ਼ ਪਾਲਕ ਤੋੜਨ। ਮੈਂ ਕਿਹਾ ਚਲੋ ਹਲੇ ਮੌਸਮ ਹੈਗਾ ਪਾਲਕ ਦਾ ਅਤੇ ਆਪਾਂ ਹੋਰ ਫਾਇਦਾ ਲੈ ਲਈਏ ਪਾਲਕ ਦਾ। ਬਹੁਤ ਘੱਟ ਖਾਧਾ ਗਿਆ, ਸੋਚ ਰਹੀ ਸੀ ਮੈਂ ਖਾਊਂਗੀ ਖਾਊਂਗੀ ਇਸ ਵਾਰੀ, ਅਤੇ ਘੱਟ ਖਾਧਾ ਗਿਆ। ਲਾਸਟ ਟਾਈਮ ਤਾਂ ਪਿਛਲੇ ਸਾਲ ਜਦੋਂ ਮੈਂ ਵੇਟ ਲੋਸ ਕੀਤਾ ਨਾ, ਮੈਂ ਪਾਲਕ ਬਹੁਤ ਖਾਧਾ, ਪਾਲਕ ਪਨੀਰ ਬਹੁਤ ਖਾਧਾ, ਬਹੁਤ ਖਾਧਾ। ਅਤੇ ਔਰ ਪਾਲਕ ਦੇ ਇੰਨੇ ਸਾਰੇ ਫਾਇਦੇ ਹੁੰਦੇ ਨੇ, ਇੰਨੇ ਸਾਰੇ ਫਾਇਦੇ ਹੁੰਦੇ ਆ ਨਾ ਪਾਲਕ ਦੇ। ਇਹ ਆਪਣਾ ਵੇਟ ਮੇਨਟੇਨ ਰੱਖਣ 'ਚ ਹੈਲਪ ਕਰਦਾ, ਵੇਟ ਘਟਾਉਂਦਾ ਵੀ ਹੈ, ਆਪਣੀ ਆਈਸਾਈਟ ਲਈ ਵੀ ਅੱਛਾ ਹੁੰਦਾ, ਫਾਈਬਰ ਵੀ ਹੁੰਦੀ ਹੈ 'ਚ, ਆਇਰਨ, ਪੋਟਾਸ਼ੀਅਮ, ਕੈਲਸ਼ੀਅਮ, ਬਹੁਤ ਸਾਰੇ ਫਾਇਦੇ ਨੇ ਪਾਲਕ ਖਾਣ ਦੇ। ਅਤੇ ਜਿੰਨੀ ਚੀਜ਼ ਹੈਲਦੀ ਹੋਊਗੀ ਨਾ, ਆਪਾਂ ਨੂੰ ਉਨੀ ਖਾਣ ਦੀ ਘੋਲ ਹੋਊਗੀ। ਬਸ ਤੋੜਨ ਦੀ ਘੋਲ ਹੁੰਦੀ ਹੈ ਵੀ ਤੋੜ ਕੇ ਲੈ ਕੇ ਆਓ ਅੰਦਰ। ਅਤੇ ਮੈਂ ਕਿਹਾ ਚਲੋ ਅੱਜ ਮੈਂ ਇਹ ਕੰਮ ਕਰਕੇ ਰੱਖਦੀ ਹਾਂ ਵੀ ਆਪਦੇ ਖਾਣ ਪਿੱਛੇ ਤਾਂ ਆਪਾਂ ਨੂੰ ਮਿਹਨਤ ਕਰਨੀ ਚਾਹੀਦੀ। ਜਿਹੜੀ ਚੀਜ਼ ਅੱਛੀ ਹੈ, ਹੈਲਦੀ ਹੈ, ਹੈਲਥ ਬੈਨੀਫਿਟਸ ਮਿਲਣੇ ਨੇ, ਉਹਦੇ ਲਈ ਤਾਂ ਆਪਾਂ ਨੂੰ ਜ਼ਰੂਰ ਮਿਹਨਤ ਕਰਨੀ ਚਾਹੀਦੀ ਆ। ਅਤੇ ਪਾਲਕ ਤੋੜ ਕੇ ਹੁਣ ਮੈਂ ਲੈ ਜੂੰਗੀ ਅੰਦਰ। ਅੰਦਰ ਜਾ ਕੇ ਫਿਰ ਇਹਨੂੰ ਮੈਂ ਤਿਆਰ ਕਰਕੇ ਫਰਿੱਜ ਵਿੱਚ ਫਿਰ ਹੀ ਰੱਖੂੰਗੀ, ਇੱਦਾਂ ਨਹੀਂ ਰੱਖਦੀ ਹੈਗੀ। ਹੁਣ ਮੈਂ ਆ ਗਈ ਅੰਦਰ। ਪਾਲਕ ਮੈਂ ਵਾਸ਼ ਕਰ ਲਿਆ ਪਾਣੀ ਵਿੱਚ, ਤਿੰਨ ਚਾਰ ਵਾਰ ਅੱਛੀ ਤਰ੍ਹਾਂ ਵਾਸ਼ ਕਰ ਲਿਆ ਖੁੱਲ੍ਹੇ ਪਾਣੀ 'ਚ। ਅਤੇ ਕੁੱਕਰ ਵਿੱਚ ਨਾ ਮੈਂ ਬਹੁਤ ਥੋੜ੍ਹਾ ਜਿਹਾ ਪਾਣੀ ਲਿਆ, ਕਹਿ ਲਓ ਬਸ ਅੱਧਾ ਪੌਣਾ ਗਲਾਸ ਪਾਣੀ ਦਾ, ਕਿਉਂਕਿ ਪਾਲਕ ਮੈਂ ਹੁਣੀ ਧੋਤੇ, ਇਹਦੇ ਵਿੱਚ ਵੀ ਪਾਣੀ ਹੋਊਗਾ। ਅਤੇ ਇਹਨੂੰ ਮੈਂ ਮੋਟਾ ਕੱਟ ਕੇ ਵੈਸੇ ਇੱਕ ਬਸ ਹੱਥ 'ਚ ਜਿੰਨੇ ਕੁ ਪੱਤੇ ਆ ਰਹੇ ਨੇ ਉਹਨੂੰ ਬਸ ਸੈਂਟਰ 'ਚੋਂ ਮੈਂ ਕੱਟ ਰਹੀ ਹਾਂ। ਚਾਹੇ ਛੋਟਾ ਪਾਲਕ ਨਾ ਕੱਟੋ, ਮੈਨੂੰ ਐਂ ਚੱਲ ਕੁੱਕਰ 'ਚ ਪੈ ਜੂ ਕੱਟ ਕੇ। ਅਤੇ ਇੱਦਾਂ ਕੱਟ ਕੇ ਮੈਂ ਕੁੱਕਰ 'ਚ ਇਹ ਸਾਰਾ ਪਾਲਕ ਪਾ ਦੂੰਗੀ। ਪਾਣੀ ਮੈਂ ਬਹੁਤ ਥੋੜ੍ਹਾ ਪਾਇਆ, ਕਿਉਂਕਿ ਜੋ ਪਾਲਕ ਬੋਇਲ ਹੋਊ ਤਾਂ ਇਹਦੇ ਵਿੱਚੋਂ ਵੀ ਪਾਣੀ ਨਿਕਲੂਗਾ, ਇਸ ਕਰਕੇ ਥੋੜ੍ਹਾ ਜਿਹਾ ਪਾਣੀ ਪਾਇਆ ਅਤੇ ਸਾਰਾ ਪਾਲਕ ਪਾਤਾ ਕੁੱਕਰ ਵਿੱਚ। ਇਹ ਹੁਣ ਐਂ ਲੱਗ ਰਿਹਾ ਵੀ ਕੁੱਕਰ ਭਰ ਗਿਆ, 3 ਲੀਟਰ ਵਾਲਾ ਕੁੱਕਰ ਹੈ, 3.5 ਲੀਟਰ ਵਾਲਾ। ਪਰ ਜਦੋਂ ਪਾਲਕ ਇਹ ਆਪਾਂ ਤਿਆਰ ਹੋ ਜੂ, ਬਿਲਕੁਲ ਥੋੜ੍ਹਾ ਜਿਹਾ ਰਹਿ ਜੂਗਾ, ਤਾਂ ਇੱਕ ਵਿਸਲ ਮੈਂ ਇਹਨੂੰ ਲਗਵਾ ਦੂੰਗੀ। ਸਿਰਫ ਇੱਕ ਵਿਸਲ ਜਦੋਂ ਆਉਣੀ ਸ਼ੁਰੂ ਹੋ ਗਈ, ਨਾਲ ਦੀ ਨਾਲ ਮੈਂ ਗੈਸ ਜਿਹੜਾ ਔਫ ਕਰ ਦੂੰਗੀ। ਕੁੱਕਰ 'ਚ ਮੈਂ ਪਾਲਕ ਰੱਖਤਾ ਬੋਇਲ ਕਰਨਾ। ਅਤੇ ਹੁਣ ਮੈਂ ਇੱਧਰ ਮੈਂ ਕਿਹਾ ਚਲੋ ਗਰੋਸਰੀ ਵਾਲੇ ਕਬਰਡ 'ਚ ਮੈਂ ਥੋੜ੍ਹਾ ਜਿਹਾ ਧਿਆਨ ਮਾਰਿਆ। ਅੱਜ ਸ਼ਾਮ ਨੂੰ ਨਾ ਮੇਰੇ ਕੋਲ ਕੁਕਿੰਗ ਦਾ ਕੰਮ ਨਹੀਂ ਹੈਗਾ ਸੀ, ਕੋਈ ਖਾਣਾ ਵਗੈਰਾ ਨਹੀਂ ਬਣਾਉਣਾ ਸੀ ਮੈਂ, ਅਤੇ ਮੈਂ ਕਿਹਾ ਚਲੋ ਕੋਈ ਹੋਰ ਕੰਮ ਦੇਖ ਲੈਂਦੇ ਕੀ ਹੈ। ਫਿਰ ਮੈਂ ਗਰੋਸਰੀ ਵਾਲੀ ਕਬਰਡ 'ਚ ਦੇਖਿਆ ਵੀ ਕੁਛ ਚੀਜ਼ਾਂ ਰੀਫਿਲ ਕਰਨ ਵਾਲੀਆਂ ਹੈਗੀਆਂ ਸੀ, ਮੈਂ ਚਲੋ ਉਹ ਕਰ ਦਿੰਦੀ ਹਾਂ। ਵੀ ਪਕੌੜਿਆਂ ਦਾ ਪੈਕੇਟ ਪਿਆ ਸੀ, ਫਿਰ ਆਪਾਂ ਨੂੰ ਉੱਧਰੋਂ ਚੀਜ਼ ਚਾਹੀਦੀ ਹੁੰਦੀ, ਉੱਧਰੋਂ ਤੁਸੀਂ ਪੈਕੇਟ ਖੋਲ੍ਹ ਕੇ ਤੁਸੀਂ ਪਾਓ, ਥੋੜ੍ਹਾ ਟਾਈਮ ਜਿਹਾ ਲੱਗ ਜਾਂਦਾ। ਮੈਨੂੰ ਆਦਤ ਆ ਕੰਮ ਕਾਹਲਾ ਕਰਨ ਦੀ, ਮੈਨੂੰ ਹੁੰਦਾ ਵੀ ਮੇਰੇ ਕੋਲ ਚੀਜ਼ ਜਿਹੜੀ ਮੈਨੂੰ ਚਾਹੀਦੀ ਮੇਰੇ ਕੋਲ ਤਿਆਰ ਪਈ ਹੋਵੇ, ਇਹ ਨਾ ਹੋਵੇ ਪੈਕੇਟ ਖੋਲ੍ਹਣਾ, ਹਜੇ ਮੈਂ ਖੋਲ੍ਹਿਆ ਨਹੀਂ ਆ, ਮੈਂ ਲੱਭੂੰਗੀ। ਇਸ ਕਰਕੇ ਮੈਂ ਡੱਬੇ ਆਪਣੇ ਪਹਿਲੇ ਹੀ ਰਿਫਿਲ ਕਰਕੇ ਰੱਖਦੀ ਹੁੰਦੀ ਸਾਰੇ ਗਰੋਸਰੀ ਵਾਲੇ। ਪਕੌੜੇ ਪਾਤੇ ਡੱਬੇ ਵਿੱਚ, ਸ਼ੱਕਰ ਪਾਤੀ, ਚੀਨੀ ਵਾਲੇ ਡੱਬੇ ਵਿੱਚ ਚੀਨੀ ਪਾਉਣ ਵਾਲੀ ਸੀ, ਮੈਂ ਉਹ ਪਾ ਰਹੀ ਹਾਂ।
ਇਸ ਤਰ੍ਹਾਂ ਬਸ ਸਮਾਨ ਰਿਫਿਲ ਕਰਨ ਵਾਲਾ ਸੀ, ਮੈਂ ਇੱਕ ਵਾਰ ਨਿਗਾਹ ਜਿਹੀ ਮਾਰ ਲਈ, ਜੋ ਜੋ ਚੀਜ਼ ਮੇਰੇ ਧਿਆਨ ਵਿੱਚ ਆਈ, ਮੈਨੂੰ ਲੱਗਿਆ ਵੀ ਹਾਂ ਡੱਬਿਆਂ ਵਿੱਚ ਹੈ ਨਹੀਂ, ਅਤੇ ਉਹ ਮੈਂ ਕਰ ਰਹੀ ਹਾਂ ਰਿਫਿਲ। ਇਹ ਕੰਮ ਵੀ ਫਿਰ ਮੈਂ ਉਸ ਦਿਨ ਕਰਦੀ ਹੁੰਦੀ ਹਾਂ ਜਿਸ ਦਿਨ ਮੇਰੇ ਕੋਲ ਕਿਚਨ ਦਾ ਹੋਰ ਕੰਮ, ਕੁਕਿੰਗ ਦਾ ਘੱਟ ਆ ਜਾਂ ਮੈਨੂੰ ਲੱਗਦਾ ਮੇਰੇ ਕੋਲ ਵਿੱਚ ਟਾਈਮ ਹੈਗਾ। ਉਦੋਂ ਮੈਂ ਪੈਂਟਰੀ ਵਾਲੀ ਕਬਰਡ ਖੋਲ੍ਹ ਕੇ ਨਾ ਸਾਰਾ ਮੈਂ ਦੇਖ ਲੈਂਦੀ ਹੁੰਦੀ ਹਾਂ, ਡੱਬੇ 'ਚ ਨਿਗਾਹ ਮਾਰ ਲੈਂਦੀ ਹਾਂ, ਡਰੋਰ 'ਚ ਨਿਗਾਹ ਮਾਰ ਲੈਂਦੀ ਹਾਂ ਵੀ ਕੀ ਲੈਫਟ ਓਵਰ ਪੈਕਟਸ 'ਚ ਕੀ ਕੁਛ ਪਿਆ, ਕੀ ਡੱਬਿਆਂ 'ਚ ਪਾਉਣ ਵਾਲਾ, ਕਿਹੜੀ ਚੀਜ਼ ਖਤਮ ਹੋ ਰਹੀ ਹੈ। ਫਿਰ ਉਦੋਂ ਮੈਂ ਸਾਰਾ ਇਹ ਧਿਆਨ ਨਾਲ ਪੈਂਟਰੀ ਵਾਲੇ ਕਬਰਡ 'ਚ ਇੱਕ ਵਾਰ ਨਿਗਾਹ ਮਾਰ ਲੈਂਦੀ ਹਾਂ। ਅਤੇ ਹੁਣ ਮੈਂ ਬਣਾ ਰਹੀ ਸੀ ਕੱਪ ਕੇਕਸ। ਇਹ ਮੈਂ ਬਣਾ ਰਹੀ ਹਾਂ ਬਿਸਕਿਟਸ ਦੇ ਪਾਊਡਰ ਤੋਂ। ਚੋਕਲੇਟ ਬਿਸਕਿਟਸ ਨੂੰ ਮੈਂ ਗ੍ਰਾਇੰਡ ਕਰਕੇ ਪਾਊਡਰ ਬਣਾ ਲਿਆ ਸੀ ਅਤੇ ਉਹਨਾਂ ਦਾ ਮੈਂ ਬਣਾ ਰਹੀ ਹਾਂ। ਪਾਊਡਰ ਬਣਾ ਕੇ ਮੈਂ ਡੱਬੇ ਵਿੱਚ ਰੱਖਿਆ ਹੋਇਆ। ਇਹਦੇ ਵਿੱਚ ਮੈਂ ਉਹੀ ਸੇਮ ਸਮਾਨ ਪਾਇਆ ਜਿਹੜਾ ਮੈਂ ਤੁਹਾਡੇ ਨਾਲ ਇੱਕ ਵਾਰ ਬਿਸਕਿਟ ਕੇਕ ਦੀ ਰੈਸਪੀ ਸ਼ੇਅਰ ਕਰੀ ਸੀ। ਜਿਵੇਂ ਥੋੜ੍ਹੀ ਜਿਹੀ ਪੀਸੀ ਹੋਈ ਚੀਨੀ ਪਾ ਲਈ ਇੱਕ ਚਮਚਾ, ਥੋੜ੍ਹਾ ਜਿਹਾ ਅੱਧਾ ਕੁ ਚਮਚਾ ਬੇਕਿੰਗ ਪਾਊਡਰ ਦਾ ਪਾਇਆ, ਇੱਕ ਚਮਚ ਮੈਂ ਰਿਫਾਈਨਡ ਆਇਲ ਦਾ ਪਾਇਆ, ਕੁਛ ਬੂੰਦਾਂ ਮੈਂ ਚੋਕਲੇਟ ਐਸੈਂਸ ਦੀਆਂ ਪਾ ਲਈਆਂ ਅਤੇ ਇਹ ਸਮਾਨ ਮੈਂ ਇਹਦੇ ਵਿੱਚ ਪਾਇਆ ਅਤੇ ਕੋਸੇ ਜਿਹੇ ਦੁੱਧ ਨਾਲ, ਬਿਲਕੁਲ ਰੂਮ ਟੈਂਪਰੇਚਰ ਦੇ ਦੁੱਧ ਨਾਲ ਇਹ ਮਿਕਸਚਰ ਨੂੰ ਆਪਾਂ ਫੈਂਟ ਲੈਣਾ। ਅਤੇ ਹੁਣ ਇਹ ਸਿਲੀਕੋਨ ਦੇ ਕੱਪ ਕੇਕਸ ਨੇ, ਕੱਪ ਕੇਕ ਮੋਲਡ ਨੇ ਸਿਲੀਕੋਨ ਦੇ, ਜਿਨ੍ਹਾਂ ਵਿੱਚ ਮੈਂ ਮਿਕਸਚਰ ਪਾ ਰਹੀ ਹਾਂ। ਥੋੜ੍ਹਾ ਥੋੜ੍ਹਾ ਪਾਵਾਂਗੇ, ਸਿਰਫ ਅੱਧਾ ਹੀ ਕਰਾਂਗੇ, ਅੱਧੇ ਤੋਂ ਜ਼ਿਆਦਾ ਨਹੀਂ ਕਰਾਂਗੇ, ਕਿਉਂਕਿ ਫਿਰ ਨਾ ਫੁੱਲ ਕੇ ਉੱਪਰ ਤੱਕ ਆ ਜਾਂਦਾ। ਅਤੇ ਫਿਰ ਮੈਂ ਇਹਨਾਂ ਨੂੰ 1 ਮਿੰਟ ਲਈ ਮਾਈਕ੍ਰੋਵੇਵ ਵਿੱਚ ਰੱਖੂੰਗੀ। ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਹਿਲਾ ਦਾਂਗੇ ਤਾਂ ਕਿ ਅੱਛੀ ਤਰ੍ਹਾਂ ਬੈਟਰ ਨੀਚੇ ਹੋ ਜੇ, ਵਿੱਚ ਏਅਰ ਬਬਲਸ ਨਾ ਰਹਿਣ। ਅਤੇ ਮਾਈਕ੍ਰੋਵੇਵ 'ਚ ਮੈਂ 1 ਮਿੰਟ ਲਈ ਟਾਈਮਰ ਲਗਾਵਾਂਗੀ। 1 ਮਿੰਟ ਵਿੱਚ ਇਹ ਕੱਪ ਕੇਕਸ ਬਣ ਕੇ ਆਪਣੇ ਤਿਆਰ ਹੋ ਜਾਣਗੇ। ਇਹਨਾਂ ਨੂੰ ਆਪਾਂ ਚੈੱਕ ਕਰ ਲੈਣਾ ਵੀ ਅੰਦਰੋਂ ਕੱਚੇ ਤਾਂ ਨਹੀਂ। ਮੈਂ ਟੂਥ ਪਿਕ ਲੈ ਰਹੀ ਹਾਂ ਅਤੇ ਉਹਦੇ ਵਿੱਚ ਇਹ ਇਨਸਰਟ ਕਰਕੇ ਦੇਖ ਰਹੀ ਹਾਂ। ਜੇ ਟੂਥ ਪਿਕ ਆਪਣਾ ਬਿਲਕੁਲ ਸਾਫ਼ ਆ ਰਿਹਾ, ਉੱਪਰ ਕੇਕ ਦਾ ਮਟੀਰੀਅਲ ਨਹੀਂ ਲੱਗਿਆ ਹੋਇਆ, ਤਾਂ ਆਪਣੇ ਜਿਹੜੇ ਕੱਪ ਕੇਕਸ ਨੇ ਰੈਡੀ ਨੇ। ਜੇ ਗਿੱਲਾ ਆਊਗਾ ਟੂਥ ਪਿਕ ਤਾਂ ਤੁਸੀਂ ਕੁਛ ਸੈਕਿੰਡਸ ਜਾਂ ਅੱਧਾ ਕੁ ਮਿੰਟ ਹੋਰ ਲਵਾ ਲਓ। ਟੂਥ ਪਿਕ ਬਿਲਕੁਲ ਕਲੀਨ ਆ ਰਿਹਾ, ਉੱਪਰ ਮਟੀਰੀਅਲ ਲੱਗਿਆ ਨਹੀਂ ਹੋਇਆ। ਜੇ ਲੱਗਿਆ ਹੋਊ ਤਾਂ ਕੇਕ ਅੰਦਰੋਂ ਕੱਚਾ ਹੋਊਗਾ। ਅਤੇ ਆਪਣੇ ਕੱਪ ਕੇਕਸ ਬਣ ਕੇ ਤਿਆਰ ਨੇ। ਹਲਕਾ ਜਿਹੇ ਠੰਡੇ ਹੋ ਗਏ, ਫਿਰ ਆਪਾਂ ਖਾਵਾਂਗੇ। ਬਹੁਤ ਹੀ ਸੋਫਟ ਮੋਇਸਟ ਬਣਦੇ ਨੇ ਔਰ 1 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੇ। ਜਦੋਂ ਵੀ ਤੁਹਾਡਾ ਦਿਲ ਕਰੇ ਕੁਛ ਮਿੱਠਾ ਚੋਕਲੇਟ ਖਾਣ ਨੂੰ ਤਾਂ ਇੱਦਾਂ ਬਣਾ ਕੇ ਤਿਆਰ ਕਰ ਲਿਆ ਕਰੋ, ਬੱਚੇ ਬਹੁਤ ਪਸੰਦ ਕਰਦੇ ਨੇ। ਪਾਲਕ ਬੋਇਲ ਹੋ ਚੁੱਕਿਆ ਸੀ। ਮੈਂ ਪਾਲਕ ਨੂੰ ਕੱਢ ਕੇ ਨਾ ਠੰਡੇ ਪਾਣੀ ਵਿੱਚ ਪਾ ਰਹੀ। ਮੈਂ ਇੱਕ ਵੱਡੇ ਭਾਂਡੇ ਵਿੱਚ ਪਾਣੀ ਲੈ ਲਿਆ ਅਤੇ ਉਹਦੇ ਵਿੱਚ ਮੈਂ ਕੁਛ ਬਰਫ਼ ਦੀਆਂ ਟੁਕੜੀਆਂ ਪਾ ਲਈਆਂ। ਇਹਦੇ ਵਿੱਚ ਆਪਾਂ ਪਾਲਕ ਨੂੰ ਡੁਬੋ ਦਾਂਗੇ ਤਾਂ ਕਿ ਹੋਰ ਜ਼ਿਆਦਾ ਓਵਰ ਕੁੱਕ ਨਾ ਹੋਵੇ। ਪਾਲਕ ਪੱਕ ਚੁੱਕਿਆ, ਬਸ ਇੰਨਾ ਕੁ ਪਕਾਉਣਾ ਹੁੰਦਾ। ਇਹਦਾ ਕਲਰ ਫਿਰ ਚੇਂਜ ਨਹੀਂ ਹੋਊਗਾ। ਬਰਫ਼ ਵਾਲੇ ਪਾਣੀ ਵਿੱਚ, ਠੰਡੇ ਪਾਣੀ ਵਿੱਚ ਪਾ ਕੇ ਨਾ ਫਿਰ ਕਲਰ ਹੋਰ ਚੇਂਜ ਨਹੀਂ ਹੋਊਗਾ, ਇਹਦਾ ਗਰੀਨ ਹੀ ਕਲਰ ਰਹੂਗਾ ਇਹਦਾ। ਹਲਕਾ ਜਿਹਾ ਮੈਂ 1-2 ਮਿੰਟ ਲਈ ਪਾਣੀ ਵਿੱਚ ਸੋਕ ਕਰਕੇ ਰੱਖੂੰਗੀ। ਫਿਰ ਉਸ ਤੋਂ ਬਾਅਦ ਮੈਂ ਮਿਕਸੀ ਵਿੱਚ ਇਹਨੂੰ ਮੈਂ ਗ੍ਰਾਈਂਡ ਕਰ ਲੂੰਗੀ। ਹੁਣ ਮੈਂ ਪੀਸਣੀ ਸੀ ਚੀਨੀ, ਮੇਰੇ ਕੋਲ ਪੀਸੀ ਹੋਈ ਚੀਨੀ ਖਤਮ ਹੋ ਗਈ ਸੀ। ਫਿਰ ਜਿਹੜੀ ਚੀਜ਼ ਆਪਾਂ ਯੂਜ਼ ਕਰਨ ਲੱਗ ਜਾਂਦੇ ਨਾ, ਆਪਾਂ ਉਹਦੇ ਆਦੀ ਹੋ ਜਾਂਦੇ, ਆਪਾਂ ਨੂੰ ਉਹਦੀ ਚੀਜ਼ ਦੀ ਆਦਤ ਬਣ ਜਾਂਦੀ। ਫਿਰ ਉਹ 'ਚ ਚੀਜ਼ ਆਪਣੀ ਖਤਮ ਹੋ ਜਾਂਦੀ, ਫਿਰ ਆਪਾਂ ਨੂੰ ਲੱਗਦਾ ਵੀ ਖਤਮ ਹੋ ਗਈ, ਇਹਦੇ ਬਿਨਾਂ ਮੇਰਾ ਸਰਦਾ ਨਹੀਂ, ਕਿਉਂਕਿ ਚੀਨੀ ਪੀਸੀ ਹੋਈ ਅਸੀਂ ਯੂਜ਼ ਕਰ ਦਿਆਂਗੇ। ਜੋ ਬੇਟਾ ਦੁੱਧ ਪੀਂਦਾ ਨਾ, ਕੌਫੀ ਵਗੈਰਾ ਪੀਂਦਾ, ਫਿਰ ਉਹ ਬਹੁਤ ਜ਼ਿਆਦਾ ਗਰਮ ਨਹੀਂ ਕਰਦਾ, ਫਿਰ ਮੋਟੀ ਚੀਨੀ ਖੁਰਦੀ ਨਹੀਂ ਹੈਗੀ ਕੋਸੇ ਦੁੱਧ ਵਿੱਚ, ਤਾਂ ਫਿਰ ਉਹਦੇ ਵਿੱਚ ਇਹ ਪੀਸੀ ਹੋਈ ਪਾਈ ਜਾਂਦੀ ਆ। ਜਾਂ ਫਿਰ ਜਿਵੇਂ ਕਈ ਵਾਰ ਦਵਿੰਦਰ ਨੇ ਮਿੱਠੀ ਚਾਹ ਪੀਣੀ, ਮੈਂ ਫਿੱਕੀ ਪੀਣੀ, ਫਿਰ ਬਾਅਦ ਵਿੱਚ ਉਹਨਾਂ ਨੂੰ ਚਾਹ ਵਿੱਚ ਹਲਕੀ ਜਿਹੀ ਚੀਨੀ ਪਾ ਦਿੰਦੀ ਹਾਂ।
ਚੀਨੀ ਪੀਸ ਲਈ ਅਤੇ ਹੁਣ ਮੈਂ ਸੇਮ ਜਾਰ ਦੇ ਵਿੱਚ ਹੀ ਮੈਂ ਪਾਲਕ ਆ ਜਿਹੜਾ ਠੰਡਾ ਹੋ ਚੁੱਕਾ, ਮੈਂ ਪਾਣੀ ਕੱਢ ਕੇ ਉਹ ਨਿਚੋੜਤਾ ਅਤੇ ਉਹ ਗ੍ਰਾਇੰਡ ਕਰ ਲੂੰਗੀ। ਮਿਕਸੀ ਤਾਂ ਮੈਂ ਕਿਹਾ ਕੱਢੀ ਹੈ, ਚੱਲ ਦੋ ਕੰਮ ਹੀ ਮੈਂ ਕਰ ਲਾਂ। ਮਿਕਸੀ ਵਿੱਚ ਪਾ ਕੇ ਇਹਨੂੰ ਕਰ ਲੂੰਗੀ ਗ੍ਰਾਇੰਡ, ਫਿਰ ਆਪਾਂ ਫਰਿੱਜ ਵਿੱਚ ਰੱਖ ਲਾਂਗੇ ਅਤੇ ਜਦੋਂ ਮਰਜ਼ੀ ਤੁਸੀਂ ਪਾਲਕ ਪਨੀਰ ਬਣਾਓ, ਚਾਹੇ ਪਾਲਕ ਤੁਸੀਂ ਪਰੌਂਠਿਆਂ 'ਚ ਵੀ ਪਾ ਲਓ। ਜੇ ਤੁਸੀਂ weight loss ਕਰ ਰਹੇ ਹੋ, ਮੇਨਟੇਨ ਕਰ ਰਹੇ ਹੋ, ਹੈਲਦੀ ਕੁਛ ਖਾ ਰਹੇ ਹੋ, ਤਾਂ ਤੁਸੀਂ ਆਟੇ 'ਚ ਗੁੰਨ ਕੇ ਸਿੰਪਲ ਪਾਲਕ ਦੀ ਰੋਟੀ ਵੀ ਬਣਾ ਸਕਦੇ ਹੋ। ਉਹਦੇ ਨਾਲ ਤੁਹਾਨੂੰ ਪਾਲਕ ਦੀ ਜਿਹੜੀ ਨਿਊਟ੍ਰੀਸ਼ਨ ਵੈਲਿਊ ਉਹ ਵੀ ਮਿਲ ਜੂਗੀ। ਜਿਵੇਂ ਆਪਾਂ ਆਮ ਰੋਟੀ ਬਣਾਉਂਦੇ ਕਣਕ ਦੀ, ਤੁਸੀਂ ਵਿੱਚ ਪਾਲਕ ਪਾ ਲਓ ਗ੍ਰਾਇੰਡ ਕੀਤਾ ਹੋਇਆ, ਇੱਦਾਂ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਪਰੌਂਠਿਆਂ 'ਚ ਪਾ ਲਓ, ਚੀਲਾ ਬਣਾ ਰਹੇ ਹੋ ਵੀ ਚਮਚਾ ਦੋ ਚਮਚੇ ਉਹਦੇ ਵਿੱਚ ਪਾ ਲਓ, ਜਿਵੇਂ ਮਰਜ਼ੀ ਤੁਸੀਂ ਖਾ ਸਕਦੇ ਹੋ। ਜੇ ਇਸ ਤਰੀਕੇ ਨਾਲ ਪਾਲਕ ਤੁਹਾਡੇ ਕੋਲ ਫਰਿੱਜ ਵਿੱਚ ਤਿਆਰ ਹੋਊਗੀ, ਜਿਵੇਂ ਮਰਜ਼ੀ ਤੁਸੀਂ ਇਹਨੂੰ ਖਾਓ। ਚੀਲੇ 'ਚ ਵੀ ਪਾ ਲਓ, ਕਿਸੇ ਦਾਲ ਸਬਜ਼ੀ ਦੇ ਵਿੱਚ ਪਾਉਣਾ, ਦਾਲ ਬਣਾ ਰਹੇ ਹੋ, ਦਾਲ ਉਹਦੇ ਵਿੱਚ ਪਾ ਦਿਓ। ਕੁੱਕਰ 'ਚ ਜਦੋਂ ਦਾਲ ਉਬਲਣੀ ਧਰਦੇ ਆਪਾਂ, ਤਾਂ ਉਹਦੇ ਵਿੱਚ ਵੀ ਪਾ ਦਿਓ, ਉਹ 'ਚ ਵੀ ਤੁਹਾਨੂੰ ਇਹਦੀ ਨਿਊਟ੍ਰੀਸ਼ਨ ਵੈਲਿਊ ਮਿਲ ਜੂਗੀ। ਬਸ ਆਪਾਂ ਨੂੰ ਇਹ ਹੋਣਾ ਚਾਹੀਦਾ ਵੀ ਕੁਛ ਹੈਲਦੀ ਖਾਣਾ ਹੈ ਨਾ। ਅੱਧੀ ਕੁ ਤਿਆਰੀ ਆਪਾਂ ਕਰਕੇ ਰੱਖ ਲੈਂਦੇ ਹਾਂ ਤਾਂ ਆਪਾਂ ਨੂੰ ਫਿਰ ਉਹ ਬਣਾਉਣ ਦੀ ਵੀ ਘੋਲ ਨਹੀਂ ਹੁੰਦੀ, ਖਾਣ ਦੀ ਵੀ ਘੋਲ ਨਹੀਂ ਹੁੰਦੀ। ਪਰ ਤਿਆਰੀ ਪਹਿਲਾਂ ਕਰਕੇ ਰੱਖਣੀ ਪੈਂਦੀ ਹੈ ਜੇ ਆਪਾਂ ਕੁਛ ਹੈਲਦੀ ਖਾਣਾ ਤਾਂ।
ਟਾਈਮ ਹੋ ਗਿਆ 4:45 ਦਾ ਤੇ ਮੈਂ ਆ ਗਈ ਬਾਹਰ ਵਾਕ ਕਰਨ। ਖਾਣਾ ਦਾਣਾ ਮੇਰੇ ਕੋਲ ਪਿਆ ਸੀ ਅੱਜ ਦਾ, ਆਟਾ ਵੀ ਗੁੰਨਿਆ ਪਿਆ, ਦਾਲ ਸਬਜ਼ੀ ਵੀ ਪਈ ਆ, ਕੁਛ ਨਹੀਂ ਕਰਨਾ ਮੈਂ। ਦਵਿੰਦਰ ਨੇ ਜਾਣਾ ਮਾਨਸਾ ਕਿਸ ਫੰਕਸ਼ਨ ਤੇ, ਤੇ ਸਾਡਾ ਤਾਂ ਕੋਈ ਗੱਲ ਨਹੀਂ, ਅਸੀਂ ਤਾਂ ਜੋ ਹੈਗਾ ਖਾ ਲਾਂਗੇ। ਮੇਰਾ ਦਿਲ ਕਰਦਾ ਮੈਂ ਆਪਣੇ ਵਾਸਤੇ ਖਿਚੜੀ ਬਣਾਵਾਂ ਸ਼ਾਇਦ, ਮੇਰਾ ਹਲਕਾ ਖਾਣ ਨੂੰ ਦਿਲ ਕਰਦਾ, ਪਤਾ ਨਹੀਂ ਮੇਰੇ ਤੋਂ ਸੈਰ ਨਹੀਂ ਹੋਈ ਹੈਗੀ, 2-3 ਦਿਨ ਹੋ ਗਏ ਅਤੇ ਉਸ ਕਰਕੇ ਨਾ ਪੇਟ ਭਾਰੀ ਭਾਰੀ ਹੋਇਆ ਪਿਆ। ਦੇਖਦੇ ਹਾਂ ਜੀ ਹਿੰਮਤ ਜੀ ਪਈ ਤਾਂ ਬਣਾ ਲੂੰਗੀ, ਨਹੀਂ ਜਿਹੜਾ ਕੁਛ ਹੈ ਕੋਈ ਖਾ ਲਾਂਗੇ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਮੈਂ ਆਪਦੇ ਲਈ ਕੁਛ ਬਣਾਉਣਾ, ਜੇ ਮੇਰਾ ਦਿਲ ਕਰੇ, ਮੈਨੂੰ ਟਾਈਮ ਹੈਗਾ ਤਾਂ ਮੈਂ ਬਣਾ ਲੈਂਦੀ ਹਾਂ, ਨਹੀਂ ਮੈਂ ਨਹੀਂ ਜ਼ਿਆਦਾ ਹੁਣ ਟੈਨਸ਼ਨ ਨਹੀਂ ਲੈਂਦੀ ਹੈਗੀ ਕੁਛ ਬਣਾਉਣ ਦੀ। ਬ੍ਰੇਕਫਾਸਟ ਮੇਰਾ ਜ਼ਰੂਰ ਹੁੰਦਾ ਵੀ ਚਲੋ ਮੈਂ ਕੁਛ ਨਾ ਕੁਛ ਬਣਾ ਲਾਂ। ਡਿਨਰ 'ਚ ਮੈਂ ਕਦੇ ਇੰਨੀ ਖੇਚਲ ਕਰਦੀ ਨਹੀਂ, ਹੁਣ ਖੇਚਲ ਹੁੰਦੀ ਨਹੀਂ, ਠੰਡ ਆ, ਪਤਾ ਨਹੀਂ ਜੀਅ ਜਿਹਾ ਨਹੀਂ ਕਰਦਾ ਆਪਦੇ ਵਾਸਤੇ ਕੁਛ ਕਰਨ ਦਾ ਸ਼ਾਮ ਨੂੰ ਤਾਂ। ਤੇ ਹੁਣ ਕਰਦੇ ਹਾਂ ਵਾਕ, ਅੱਧਾ ਘੰਟਾ ਵਾਕ ਕਰੂੰਗੀ ਅਤੇ ਫਿਰ ਚੱਲਾਂਗੇ ਅੰਦਰ।
ਟਾਈਮ ਹੋ ਗਿਆ 7 ਵਜੇ ਦਾ ਅਤੇ ਮੈਂ ਹੁਣ ਕਰ ਰਹੀ ਹਾਂ ਆਪਣਾ ਡਿਨਰ। ਮੈਂ ਲੈ ਕੇ ਆਈ ਖਿਚੜੀ ਕਰਕੇ, ਫਾਈਨਲੀ ਖਿਚੜੀ ਹਿੰਮਤੀ ਕਰਕੇ ਕਰ ਹੀ ਲਈ। ਪਤਾ ਕੁਛ ਹਲਕਾ ਖਾਣ ਨੂੰ ਦਿਲ ਕਰ ਰਿਹਾ ਸੀ, ਰੋਟੀ ਵੱਲ ਦੇਖਣ ਨੂੰ ਵੀ ਜੀਅ ਨਹੀਂ ਕਰ ਰਿਹਾ ਸੀ। ਮੈਂ ਕਿਹਾ ਚਲੋ ਕੁਛ ਹਲਕਾ ਹੀ ਕਰਦੇ ਹਾਂ। ਫਿਰ ਮੈਂ ਸਬਜ਼ੀਆਂ ਪਾ ਕੇ ਖਿਚੜੀ ਕਰ ਲਈ। ਸਬਜ਼ੀਆਂ ਮੇਰੇ ਕੋਲ ਫਰਿੱਜ ਵਿੱਚ ਹੁੰਦੀਆਂ ਨੇ, ਮਟਰ ਕੱਢੇ ਪਏ ਹੁੰਦੇ ਨੇ, ਗਾਜਰਾਂ ਮੈਂ ਕੱਟ ਕੇ ਹੀ ਰੱਖਦੀ ਹਾਂ, ਜੋ ਸਬਜ਼ੀ ਵਾਸਤੇ ਕੱਟਦੀ ਹਾਂ ਮੈਂ ਇੱਕ ਛੋਟੀ ਡੱਬੀ, ਛੋਟਾ ਕੰਟੇਨਰ ਭਰ ਕੇ ਰੱਖ ਲੈਂਦੀ ਹਾਂ। ਜਿਵੇਂ ਹੁਣ ਖਿਚੜੀ ਬਣਾਉਣੀ ਤਾਂ ਫਿਰ ਆਪਾਂ ਨੂੰ ਘੋਲ ਨਹੀਂ ਹੁੰਦੀ, ਐਂ ਹੁੰਦਾ ਵੀ ਚਲੋ ਅੱਧਾ ਕੁ ਆਪਣੀ ਤਿਆਰੀ ਹੋਈ ਹੋਈ ਆ, ਪਿਆਜ਼ ਛਿੱਲੇ ਹੁੰਦੇ ਨੇ, ਫਿਰ ਆਪਾਂ ਚੀਜ਼ ਕੁਛ ਵੀ ਬਣਾਉਣੀ ਫਟਾਫਟ ਬਣਾ ਲੈਂਦੇ ਹਾਂ। ਅੱਧੀ ਪ੍ਰੈਪਰੇਸ਼ਨ ਆਪਣੀ ਪਹਿਲੀ ਹੁੰਦੀ ਆ ਅਤੇ ਉਨੀ ਜ਼ਿਆਦਾ ਆਪਾਂ ਨੂੰ ਐਂ ਫੀਲ ਜਿਹਾ ਨਹੀਂ ਹੁੰਦਾ ਵੀ ਚਲੋ ਰਹਿਣ ਦਿਓ, ਆਲਸ ਜਿਹਾ ਨਹੀਂ ਆਉਂਦਾ ਕੰਮ ਕਰਨ ਵਿੱਚ ਜੇ ਆਪਾਂ ਅੱਧੀ ਤਿਆਰੀ ਪਹਿਲਾਂ ਕਰਕੇ ਰੱਖ ਦਈਏ। ਅਤੇ ਮੈਂ ਬਸ ਪਿਆਜ਼ ਬਰੀਕ ਕਰ ਲਿਆ, ਤੜਕਾ ਲਾਇਆ, ਸਬਜ਼ੀਆਂ ਮੇਰੇ ਕੋਲ ਪਈਆਂ ਸੀ, ਵਿੱਚ ਉਹ ਪਾ ਲਈਆਂ ਮੈਂ ਸੋਆ ਚੰਕਸ ਪਾ ਲਈਆਂ, ਸੋਇਆਬੀਨ ਦੇ ਬੜੀਆਂ, ਅਤੇ ਖਿਚੜੀ ਬਣ ਕੇ ਰੈਡੀ ਹੈ।
ਇਹਦੇ ਵਿੱਚ ਮੈਂ ਪਾਉਂਦੀ ਹੁੰਦੀ ਹਾਂ ਚਾਵਲ, ਦਾਲ। ਚਾਵਲ ਬਹੁਤ ਘੱਟ ਪਾਉਂਦੀ ਹੁੰਦੀ ਹਾਂ, ਜਿੰਨੇ ਚਾਵਲ, ਜਿਵੇਂ 2 ਚਮਚ ਚਾਵਲ ਦੇ 4 ਚਮਚ ਦਾਲ ਦੇ, ਕਈ ਵਾਰ 5 ਚਮਚ ਵੀ ਦਾਲ ਦੇ ਮੈਂ ਕਰ ਲੈਂਦੀ, ਸਪੂਨਸ ਨਾਲ ਮਿਣ ਕੇ ਪਾਉਂਦੀ ਹਾਂ ਮੈਂ। ਅਤੇ ਓਟਸ ਪਾਉਂਦੀ ਇਹਦੇ ਵਿੱਚ 2 ਤੋਂ 3 ਚਮਚ ਮੈਂ ਓਟਸ 'ਤੇ ਪਾ ਲੈਂਦੀ ਹੁੰਦੀ ਹਾਂ। ਬਸ ਇਹ ਤਿੰਨ ਚੀਜ਼ਾਂ ਪਾਉਣੀ, ਬਾਕੀ ਸਬਜ਼ੀਆਂ ਹੋ ਗਈਆਂ। ਅਤੇ ਪਾਣੀ ਮੈਂ ਕਾਫੀ ਪਾ ਲੈਂਦੀ, ਥੋੜ੍ਹੀ ਫਲੋਈ 'ਚ ਪਤਲੀ ਜਿਹੀ ਕਰਦੀ ਹੁੰਦੀ ਮੈਂ, ਜਿਵੇਂ ਪਲੇਟ ਵਿੱਚ ਫੈਲੀ ਪਈ ਹੈ ਨਾ, ਥੋੜ੍ਹੀ ਪਤਲੀ ਕਰਦੀ। ਸਖਤ ਖਿਚੜੀ ਵਧੀਆ ਲੱਗਦੀ ਹੈਗੀ ਮੈਨੂੰ, ਪਤਲੀ ਜਿਹੀ ਵਧੀਆ ਲੱਗਦੀ ਹੈ, ਗਰਮ ਹੋਵੇ ਅਤੇ ਪਤਲੀ ਜਿਹੀ ਹੋਵੇ। ਤੁਹਾਨੂੰ ਖਾਣੇ ਖਿਚੜੀ। ਸੋ ਇਸ ਨਾਲ ਕਰਦੇ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤਾਂ ਕਿ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।